ਪਹਿਲਾਂ ਤਾਂ ਮੈਂ ਆਪਣੇ ਵੱਲੋਂ ਮੇਰੇ ਅਧਿਆਪਕ ਡਾਕਟਰ ਤੇਜਵੰਤ ਸਿੰਘ ਮਾਨ ਜੀ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਸਾਨੂੰ ਇਹ ਸੀ ਵੀ ਅੱਜ ਛੁੱਟੀਆਂ ਖਤਮ ਹੋ ਜਾਣਗੀਆਂ, ਇਸ ਕਰਕੇ ਅਸੀਂ ਇੱਕ ਵਾਰ ਕੱਲ੍ਹ ਜਾ ਕੇ ਮਨਾ ਆਏ ਸਰ ਦਾ ਜਨਮ ਦਿਨ।
ਦੇਖ ਲਈਆਂ ਫੋਟੋਆਂ।
ਘਰੇ, ਹਾਂਜੀ, ਘਰੇ ਜਾ ਕੇ ਅਸੀਂ ਸਰ ਦਾ ਆਸ਼ੀਰਵਾਦ ਲੈ ਆਏ ਤੇ ਕਿੰਨੀਆਂ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੈ ਆਂਦੀਆਂ।
ਛੁੱਟੀਆਂ ਦੇ ਰੂਪ 'ਚ ਸਾਨੂੰ ਫਲ ਮਿਲ ਗਿਆ 7 ਦਿਨਾਂ ਦਾ ਹੋਰ।
ਹਾਂਜੀ ਹਾਂ। ਤੇ ਅੱਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਆ ਰਿਹਾ, ਉਹਦੇ ਨਾਲ ਸੰਬੰਧਿਤ ਰਚਨਾ ਹੈ, ਐਨਿਆਂ ਚੋਂ ਉੱਠੇ ਸੂਰਮਾ। ਰੱਬੀ ਜੋਤ ਪਟਨੇ ਵਿੱਚ ਹੋਈ ਪ੍ਰਗਟ, ਸਾਰੀ ਦੁਨੀਆ ਵਿੱਚ ਚਾਨਣ ਫੈਲਾਉਣ ਦੇ ਲਈ ਸੰਨ 1666 ਆਇਆ ਵਡਭਾਗਾ, ਦਸਵੇਂ ਗੁਰਾਂ ਦੇ ਚਰਨ ਪਰਸਾਉਣ ਦੇ ਲਈ। ਨੌ ਜੋਤਾਂ ਨੇ ਕੀਤੇ ਜੋ ਬਚਨ ਇਲਾਹੀ, ਗੁਰਾਂ ਉਹਨਾਂ ਨੂੰ ਸੱਚ ਕਰ ਦਿਖਾਇਆ ਜੀ। ਸਿਰ ਧਰ ਤਲੀ ਵਾਲੇ ਬੋਲ ਪੁਗਾਉਣ ਖਾਤਰ ਕੇਸਗੜ੍ਹ ਸਾਹਿਬ ਵਿਖੇ ਦੀਵਾਨ ਲਗਾਇਆ ਜੀ। ਰਾਜੇ ਸ਼ੀਂਹ ਤੇ ਕੁੱਤੇ ਮੁਕੱਦਮਾਂ ਨੂੰ, ਰਾਜੇ ਸ਼ੀਂਹ ਤੇ ਕੁੱਤੇ ਮੁਕੱਦਮਾਂ ਨੂੰ ਪਾਤਸ਼ਾਹ ਨਵੇਂ ਹੀ ਪਾਠ ਪੜ੍ਹਾਉਣ ਆਏ। ਭੁੱਲੇ ਭਟਕਿਆਂ ਮਾਸੂਮ ਨਿਥਾਵਿਆਂ ਨੂੰ ਥਾਉਂ ਥਾਈਂ ਸੀ ਆਪ ਬਹਾਉਣ ਆਏ। ਆਈ 1699 ਦੀ ਵਿਸਾਖੀ, ਗੁਰਾਂ ਨਵਾਂ ਹੀ ਚੋਜ ਵਰਤਾਇਆ ਸੀ। ਉੱਠੋ ਐਨਿਆਂ ਚੋਂ ਕੋਈ ਦਲੇਰ ਸੂਰਾ, ਪਾਵਨ ਮੁਖ ਚੋਂ ਹੁਕਮ ਸੁਣਾਇਆ ਸੀ। ਬੜੀ ਦੇਰ ਤੋਂ ਜ਼ਾਲਮਾਂ ਅੱਤ ਕੀਤੀ, ਦੀਨ ਦੁਖੀ ਸਭ ਧਾਹਾਂ ਪਏ ਮਾਰਦੇ ਨੇ। ਜਬਰ ਜ਼ੁਲਮ ਦੀ ਹਨੇਰੀ ਚੁਫੇਰ ਵਗੀ, ਨਿਰੇ ਬੋਲ ਨਾ ਆਪਾ ਹੁਣ ਠਾਰਦੇ ਨੇ। ਸਮਾਂ ਆ ਗਿਆ ਸਮੇਂ ਨੂੰ ਪਲਟਣੇ ਦਾ, ਸਮਾਂ ਆ ਗਿਆ ਸਮੇਂ ਨੂੰ ਪਲਟਣੇ ਦਾ, ਹੱਥ ਕਰਨੇ ਕਰਾਰੇ ਹੁਣ ਪੈਣ ਦਾ ਜੀ। ਖੰਨਿਓਂ ਤਿੱਖੀ ਸਿੱਖੀ ਅੱਜ ਮੰਗ ਕਰਦੀ, ਸਿਰਾਂ ਵੱਟੇ ਸਿਰਦਾਰੀਆਂ ਲੈਣ ਦਾ ਜੀ। ਸੁਣ ਕੜਕਦੀ ਗਰਜ ਮੇਰੇ ਪਾਤਸ਼ਾਹ ਦੀ, ਡੌਲੇ ਫਰਕੇ ਕਈਆਂ ਨੂੰ ਜੋਸ਼ ਚੜ੍ਹਿਆ। ਵਾਰੋ ਵਾਰੀ ਪੰਜ ਸੂਰਮੇ ਆ ਨਿੱਤਰੇ, ਗੁਰਾਂ ਸਭਨਾਂ ਦੇ ਸਿਰਾਂ ਤੇ ਹੱਥ ਧਰਿਆ। ਵਾਰੋ ਵਾਰੀ ਸਾਜ ਕੇ ਪਿਆਰਿਆਂ ਨੂੰ, ਆਪੂੰ ਅੰਮ੍ਰਿਤ ਦੀ ਦਾਤ ਲਈ ਪਾਤਸ਼ਾਹ ਨੇ। ਤੁਰੀ ਸਦੀਆਂ ਦੀ ਰੀਤ ਤੇ ਲੀਕ ਮਾਰੀ, ਵੱਖਰੀ ਨਵੀਂ ਹੀ ਵਾਟ ਲਈ ਪਾਤਸ਼ਾਹ ਨੇ। ਆਖਿਆ ਧਰਤ ਦੇ ਕੋਹੜ ਨੂੰ ਲਾਹ ਦੇਣਾ, ਰਹਿਣੀ ਊਚ ਨੀਚ ਨਾ ਜਾਤ ਕੁਜਾਤ ਕੋਈ। ਅਸਾਂ ਨੀਚਾਂ ਨੂੰ ਦੇਣੀਆਂ ਪਾਤਸ਼ਾਹੀਆਂ, ਭੇਦ ਭਾਵ ਦੀ ਰੱਖਣਾ ਨਾ ਬਾਤ ਕਾਈ।
ਜਿਵੇਂ ਜਨਮੇ ਹੋ ਉਵੇਂ ਦਾ ਭੇਸ ਰੱਖੋ, ਜਿਵੇਂ ਜਨਮੇ ਹੋ ਉਵੇਂ ਦਾ ਭੇਸ ਰੱਖੋ, ਪੰਜ ਕਕਾਰ ਨਾ ਕਦੇ ਵੀ ਛੱਡਣੇ ਜੀ। ਨਾਰੀ ਗਰੀਬ ਨਿਹੱਥੇ ਦੀ ਕਰੋ ਰਾਖੀ, ਕੋਹੜ ਧਰਤੀ ਤੋਂ ਸਾਰੇ ਹੀ ਵੱਢਣੇ ਜੀ। ਜ਼ਾਲਮ ਰਾਜ ਦੇ ਕਿੰਗਰੇ ਢਾਉਣ ਖਾਤਰ ਤੁਸਾਂ ਖਾਲਸਾ ਜੀ ਸਦਾ ਤਿਆਰ ਰਹਿਣਾ, ਐ ਪਰ ਆਪ ਜ਼ੁਲਮ ਨਹੀਂ ਕੋਈ ਕਰਨਾ, ਸਦਾ ਨਿਮਰਤਾ ਹਲੀਮੀ ਦੇ ਵਿੱਚ ਰਹਿਣਾ। ਜੇਤੂ ਸੂਰਮੇ ਜਰਨੈਲ ਚੋਜੀ ਗੁਰੂ ਵਾਲੇ, ਬਚਨ ਹਮੇਸ਼ ਹਵਾ ਵਿੱਚ ਗੂੰਜਦੇ ਰਹੇ। ਜਿੱਥੇ ਜ਼ੁਲਮ ਅਨਿਆਂ ਧੱਕਾ ਦਿਸੇ ਕੋਈ, ਸਿੰਘ ਗੁਰੂ ਦੇ ਰਣ ਤੱਤੇ ਜਾ ਜੂਝਦੇ ਰਹੇ। ਸਿੱਖੀ ਸਦਾ ਤੋਂ ਰੌਸ਼ਨ ਜਹਾਨ ਅੰਦਰ, ਸਿੱਖੀ ਸਦਾ ਤੋਂ ਰੌਸ਼ਨ ਜਹਾਨ ਅੰਦਰ, ਅੱਜ ਵੀ ਦੁਨੀਆ ਭਰ ਦੇ ਵਿੱਚ ਦਗ ਰਹੀ ਹੈ। ਥਾਂ ਥਾਂ ਦੀਨਾਂ ਦੁਖੀਆਂ ਦੀ ਸੇਵ ਕਰ ਖਾਤਰ ਜੋਤ ਖ਼ਾਲਸੇ ਦੀ ਜਗਮਗ ਜਗ ਰਹੀ ਹੈ। ਬਿਪਤਾ ਆਫਤ ਤੂਫਾਨ ਨੂੰ ਝਾਗ ਕੇ ਤੇ ਕੌਮ ਸਰਬੱਤ ਦੇ ਭਲੇ ਨੂੰ ਮੰਗਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬਹਿ ਕੇ ਕੌਮ ਸਿਰ ਝੁਕਾ ਅਮੁੱਲ ਦਾਤਾਂ ਮੰਗਦੀ ਹੈ, ਕੌਮ ਸਿਰ ਝੁਕਾ ਅਮੁੱਲ ਦਾਤਾਂ ਮੰਗਦੀ ਹੈ।
ਬਹੁਤ।